ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ, ਇੱਕ ਧੀ ਦੀ ਹੱਡਬੀਤੀ। ਮੈਂ ਹਜੇ 18 ਸਾਲ ਦੀ ਹੀ ਸੀ। ਮੇਰਾ ਸੁਪਨਾ ਸੀ ਬਾਹਰ ਜਾਣ ਦਾ ਸੀ, ਜੋ ਮੇਰੇ ਘਰਦਿਆਂ ਨੇ ਪੂਰਾ ਕੀਤਾ ਤੇ ਮੈਨੂੰ ਬਾਹਰ ਤੋਰ ਦਿੱਤਾ। ਮੇਰਾ ਵੀਜ਼ਾ ਵੀ ਆ ਗਿਆ ਤੇ ਕੁਝ ਰਿਸ਼ਤੇਦਾਰਾਂ ਦਾ ਕਹਿਣ ਲੱਗੇ, ਇਹਦਾ ਵਿਆਹ ਕਰ ਦਿਓ, ਫੀਸ ਬਹੁਤ ਔਖੀ ਹੈ ਬਾਹਰ ਭੇਜਣੀ। ਤੁਸੀਂ 15 ਲੱਖ ਲਾ ਕੇ ਫੇਰ ਫੀਸ ਕਿਵੇਂ ਭੇਜੋਗੇ? ਮੇਰੇ ਮਾਤਾ ਪਿਤਾ ਬਹੁਤ ਹੀ ਨਿੱਘੇ ਸੁਭਾਅ ਦੇ ਸਨ। ਉਹ ਵੀ ਗੱਲ ਮੰਨ ਗਏ ਤੇ 2018 ਦੇ ਵਿੱਚ ਮੇਰਾ ਸ਼ਗਨ ਪਾ ਦਿੱਤਾ। ਮੇਰੇ ਆਪਦੇ ਚਾਚੇ ਤਾਏ ਵੀ ਆਸਟ੍ਰੇਲੀਆ ਸੀ, ਪਰ ਮੇਰੇ ਘਰ ਦੇ ਕਹਿੰਦੇ ਤੂੰ ਆਪਦੇ ਸਹੁਰਿਆਂ ਦੇ ਰਿਸ਼ਤੇਦਾਰਾਂ ਕੋਲ ਜਾਣਾ, ਕਿਤੇ ਉਹਨਾਂ ਨੂੰ ਇਹ ਨਾ ਲੱਗੇ ਵੀ ਸਾਡੇ ਕੋਲ ਕਿਉਂ ਨਹੀਂ ਆਈ। ਮੇਰੇ ਘਰ ਵਾਲੇ ਦੇ ਤਾਏ ਦੀ ਕੁੜੀ ਆਸਟ੍ਰੇਲੀਆ ਸੀ ਤੇ ਰਿਸ਼ਤੇਦਾਰੀ ਦੇ ਵਿੱਚ ਮੇਰੀ ਭਰਜਾਈ ਵੀ ਤੇ ਮੇਰੀ ਵਿਚੋਲਣ ਵੀ। ਮੈਂ ਪਲੱਸ 2 ਕਰਕੇ ਹੋਸਟਲ ਤੋਂ ਬਾਅਦ ਸਿੱਧਾ ਬਾਹਰ ਗਈ। ਮੈਨੂੰ ਘਰ ਦਾ ਕੰਮ ਜ਼ਿਆਦਾ ਨਹੀਂ ਸੀ ਆਉਂਦਾ। ਇਹ ਗੱਲ ਮੇਰੀ ਮਾਤਾ ਨੇ ਮੇਰੀ ਸੱਸ ਨੂੰ ਵੀ ਦੱਸੀ ਸੀ। ਉਹ ਕਹਿੰਦੇ ਸੀ ਕੋਈ ਨਹੀਂ, ਆਪੇ ਆਜੂ ਵੱਲ। ਸਾਰੇ ਬਹੁਤ ਖੁਸ਼ ਸੀ। ਮੈਂ ਮਾਰਚ 2018 ਦੇ ਵਿੱਚ ਆਸਟ੍ਰੇਲੀਆ ਆ ਗਈ, ਪਰ ਇੱਥੇ ਆ ਕੇ ਪਤਾ ਲੱਗਾ ਬਾਹਰ ਕੀ ਆ। ਮੇਰੀ ਭਰਜਾਈ ਜਿਹੜੀ ਮੇਰੀ ਵਿਚੋਲਣ ਵੀ ਸੀ, ਮੈਨੂੰ ਉਹਨੇ ਸੌ ਕੁ ਕੁਝ ਬੋਲਣਾ ਤੇ ਮੇਰੇ ਸਾਹਮਣੇ ਮੇਰੀ ਸੱਸ ਜਾਂ ਮੇਰੇ ਨਨਾਣ ਨੂੰ ਫੋਨ ਕਰ ਲੈਣਾ। ਉਹਨਾਂ ਨੂੰ ਨਹੀਂ ਪਤਾ ਸੀ ਵੀ ਮੈਂ ਕੋਲ ਬੈਠੀ ਹੋਣੀ ਆ। ਉਹਨਾਂ ਨੇ ਕਹਿਣਾ ਧਿਆਨ ਰੱਖੀਂ ਇਹਦਾ ਕਿਵੇਂ ਦੀ ਆ। ਮੈਨੂੰ ਉਹ ਗੱਲਾਂ ਚੰਗੀਆਂ ਨਾ ਲੱਗਦੀਆਂ, ਕਿਉਂਕਿ ਮੈਂ ਆਪ ਉਹਨਾਂ ਦਾ ਬਹੁਤ ਕਰਦੀ ਸੀ। ਮੈਂ ਆਪ ਦਾ ਘਰ ਸਮਝਦੀ ਸੀ। ਮੈਨੂੰ ਨਹੀਂ ਪਤਾ ਸੀ ਵੀ ਮੇਰਾ ਘਰ ਵਾਲਾ ਨਸ਼ੇ ਕਰਦਾ। ਮੈਨੂੰ ਮੇਰੀ ਆਸਟ੍ਰੇਲੀਆ ਵਾਲੀ ਨਣਦ ਨੇ ਤੇ ਉਹਦੇ ਘਰ ਵਾਲੇ ਨੇ ਬਹੁਤ ਹੀ ਤੰਗ ਕਰਨਾ। ਮੈਨੂੰ ਹਮੇਸ਼ਾ ਇੱਕ ਡਰ ਲੱਗਾ ਰਹਿੰਦਾ ਵੀ ਘਰੇ ਗਈ ਤਾਂ ਪਤਾ ਨਹੀਂ ਕੀ ਹੋ ਜਾਣਾ। ਮੇਰਾ ਫੋਨ 'ਤੇ ਗੱਲ ਕਰਦੀ ਤਾਂ ਉਹਨਾਂ ਨੇ ਫੋਨ ਫੜ ਲੈਣਾ। ਪਹਿਲਾਂ ਮੈਨੂੰ ਬਹੁਤ ਅਜੀਬ ਲੱਗਣਾ, ਪਰ ਆਪਦੇ ਮਨ ਨੂੰ ਸਮਝਾਇਆ ਵੀ ਕੋਈ ਨਹੀਂ, ਤੂੰ ਕਿਹੜਾ ਗਲਤ ਹੈ। ਪਰ ਮੇਰੀ ਨਨਾਣ ਗਲਤ ਸੀ ਆਸਟ੍ਰੇਲੀਆ ਵਾਲੀ। ਮੈਂ ਕੰਮ ਤੋਂ ਘਰੇ ਆਉਣ ਤੋਂ ਡਰਨਾ ਤੇ ਕਈ ਵਾਰ ਉਹਨਾਂ ਦੇ ਆਉਣ ਦੀ ਉਡੀਕ ਕਰਨੀ ਵੀ ਫੇਰ ਹੀ ਘਰ ਜਾਊਂਗੀ। ਉਹੀ ਘਰ ਦੇ ਵਿੱਚ ਸਾਡੇ ਨਾਲ ਇੱਕ ਪਰਿਵਾਰ ਹੋਰ ਰਹਿੰਦਾ ਸੀ। ਮੇਰੀ ਉਹ ਦੀਦੀ ਨਾਲ ਬਹੁਤ ਬਣਦੀ ਸੀ। ਉਹਨਾਂ ਨੇ ਮੈਨੂੰ ਰੋਟੀ ਪਾਣੀ ਪੁੱਛਣਾ ਤੇ ਮੇਰੇ ਨਾਲ ਰੋਟੀ ਖਾਣੀ। ਮੇਰੀ ਨਨਾਣ ਨੇ ਸਾਡੇ ਦੇ ਫਰਕ ਵਿੱਚ ਪਾਉਣ ਦੀ ਬਹੁਤ ਕੋਸ਼ਿਸ਼ ਕੀਤੀ।
ਇਹ ਸਭ ਦੇਖ ਕੇ ਮੈਂ ਘਰੋਂ ਫੋਨ ਕਰਤਾ ਵੀ ਮੇਰਾ ਵਿਆਹ ਕਰ ਦਿਓ, ਬਾਅਦ ਦੇ ਵਿੱਚ ਤੁਹਾਡੇ 'ਤੇ ਨਾ ਆਵੇ ਗੱਲ ਤੇ ਨਾਲ ਹੀ ਮੇਰੇ ਹੋਰ ਪਿੰਡ ਦੀਆਂ ਕੁੜੀਆਂ ਦੀ ਜ਼ਿੰਦਗੀ ਖਰਾਬ ਹੋਵੇ ਮੇਰੇ ਕਰਕੇ। ਜੇ ਮੈਂ ਕੱਲ੍ਹ ਨੂੰ ਨਾ ਆਈ ਵਾਪਸ ਤਾਂ ਕਿਸੇ ਕੁੜੀ 'ਤੇ ਕਿਸੇ ਨੇ ਯਕੀਨ ਨਹੀਂ ਕਰਨਾ। ਮੈਨੂੰ ਮੇਰੇ ਨਾਲ ਮਾੜਾ ਵਿਵਹਾਰ ਹੁੰਦਾ ਦੇਖ ਕੇ ਆਪਦੇ ਆਪ ਤੋਂ ਡਰ ਲੱਗਦਾ ਵੀ ਕਿਤੇ ਮੈਂ ਮਨ੍ਹਾ ਨਾ ਕਰ ਦੇਵਾਂ। ਵਿਆਹ ਵਾਸਤੇ 3 ਮਹੀਨਿਆਂ ਬਾਅਦ ਮੈਂ ਵਾਪਸ ਜਾਂਦੀ ਰਹੀ ਤੇ ਵਿਆਹ ਕਰਾ ਕੇ 10 ਦਿਨ ਦੇ ਵਿੱਚ ਵਾਪਸ ਆਉਣ ਲੱਗੀ। ਮੇਰੇ ਮਨ ਦੇ ਵਿੱਚ ਸੀ ਕਿ ਮੇਰੀ ਨਨਾਣ ਸਿਰਫ ਵਿਆਹ ਕਰਕੇ ਤੰਗ ਕਰਦੀ ਸੀ, ਹੁਣ ਠੀਕ ਹੋ ਜਾਊਗੀ। ਪਰ ਜਿਸ ਦਿਨ ਮੇਰੀ ਫਲਾਈਟ ਸੀ ਵਿਆਹ ਤੋਂ ਬਾਅਦ, ਉਸ ਦਿਨ ਉਸਦਾ ਮੈਸੇਜ ਆਇਆ ਕਿ ਮੇਰੇ ਕੋਲ ਨਾ ਆਈਂ। ਮੈਂ ਮੈਸੇਜ ਕਰਕੇ ਕਹਿ ਤਾ ਠੀਕ ਹੈ। ਫਿਰ ਉਸਨੇ ਮੈਸੇਜ ਡਿਲੀਟ ਕਰ ਦਿੱਤੇ ਕਿ ਮੈਂ ਕਿਸੇ ਨੂੰ ਦਿਖਾ ਨਾ ਸਕਾਂ। ਮੈਂ ਆਪਦੇ ਘਰ ਵਾਲੇ ਨੂੰ ਕਿਹਾ, ਪਰ ਉਹਨੂੰ ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਮੈਂ ਦਿੱਲੀ ਵੱਲ ਜਾਂਦੇ ਸੋਚਦੀ ਜਾਵਾਂ ਕਿ ਹੁਣ ਮੈਂ ਕਿਹਦੇ ਕੋਲ ਜਾਊਂਗੀ। ਮੇਰਾ ਹਾਂਗਕਾਂਗ ਸਟੇ ਸੀ। ਮੈਂ ਆਪਦੀ ਇੱਕ ਸਹੇਲੀ ਨੂੰ ਮੈਸੇਜ ਕੀਤਾ ਵੀ ਮੈਨੂੰ ਏਅਰਪੋਰਟ ਤੋਂ ਲੈ ਜਾਈਂ। ਉਸਨੇ ਹਾਂ ਕਰ ਦਿੱਤੀ। ਜਦੋਂ ਮੈਂ ਏਅਰਪੋਰਟ 'ਤੇ ਆਈ ਤਾਂ ਮੇਰੀ ਨਨਾਣ ਮੈਨੂੰ ਏਅਰਪੋਰਟ 'ਤੇ ਲੈਣ ਆਈ, ਪਰ ਉਹ ਬਹੁਤ ਗੁੱਸੇ ਦੇ ਵਿੱਚ ਸੀ। ਮੈਨੂੰ ਚੰਗੀ ਤਰ੍ਹਾਂ ਬੁਲਾਇਆ ਵੀ ਨਾ ਤੇ ਮੈਨੂੰ ਆਪਦੇ ਕਮਰੇ ਵਿੱਚ ਸਵਾ ਲਿਆ। ਉਹਨੂੰ ਐਵੇਂ ਸੀ ਕਿ ਕਿਤੇ ਦੂਜੇ ਪਰਿਵਾਰ ਵਾਲੇ ਨਾ ਪੁੱਛ ਲੈਣ ਵੀ ਕਿੱਥੇ ਹੋਇਆ ਵਿਆਹ। ਮੇਰੀ ਨਣਦ ਦੇ ਤੇ ਉਹ ਪਰਿਵਾਰ ਵੀ ਆਪਸ ਦੇ ਵਿੱਚ ਰਿਸ਼ਤੇਦਾਰ ਸੀ। ਮੇਰਾ ਪਹਿਲਾ ਰਿਸ਼ਤਾ ਉੱਥੇ ਹੁੰਦਾ ਸੀ ਤੇ ਮੇਰੀ ਨਣਦ ਦੇ ਸਹੁਰੇ ਨੇ ਮੇਰੇ ਘਰਦਿਆਂ ਨੂੰ ਕਹਿ ਕੇ ਉੱਥੇ ਰਿਸ਼ਤੇ ਤੋਂ ਨਾਂਹ ਕਰਵਾ ਕੇ ਆਪਦੀ ਨੂੰਹ ਦੇ ਚਾਚੇ ਦੇ ਮੁੰਡੇ ਨਾਲ ਕਰਵਾ ਦਿੱਤਾ ਸੀ। ਮੇਰੀ ਨਣਦ ਨੂੰ ਡਰ ਸੀ ਵੀ ਅਗਰ ਮੈਂ ਇਕੱਲੀ ਪਈ ਤਾਂ ਮੈਨੂੰ ਉਹ ਪੁੱਛ ਨਾ ਲੈਣ ਕਿ ਕਿੱਥੇ ਵਿਆਹ ਹੋਇਆ। ਅਗਲੇ ਦਿਨ ਮੇਰੀ ਨਣਦ ਕੰਮ 'ਤੇ ਜਾਂਦੀ ਰਹੀ ਤੇ ਉਹ ਦੀਦੀ ਤੇ ਉਹਨਾਂ ਦੀ ਸੱਸ ਮੇਰੇ ਕੋਲ ਆਏ ਤੇ ਵਧਾਈ ਦੇਣ ਲੱਗੇ ਤੇ ਪੁੱਛਿਆ ਕਿੱਥੇ ਹੋਇਆ ਵਿਆਹ। ਮੈਂ ਸੱਚ ਦੱਸ ਦਿੱਤਾ ਤੇ ਦੀਦੀ ਦੀ ਸੱਸ ਮੈਨੂੰ ਕਹਿੰਦੇ, ਤੂੰ ਅੱਜ ਮੇਰੇ ਕੋਲ ਸੌਣਾ। ਮੈਂ ਕਿਹਾ ਠੀਕ ਹੈ ਜੀ। ਮੈਂ ਰਾਤ ਨੂੰ ਉਹਨਾਂ ਦੇ ਕੋਲ ਪਈ। ਉਹਨਾਂ ਨੇ ਮੇਰੇ ਨਾਲ ਬਹੁਤ ਗੱਲਾਂ ਕੀਤੀਆਂ। ਮੈਨੂੰ ਬਹੁਤ ਚੰਗਾ ਲੱਗਾ ਕਿ ਮੇਰੇ ਕੋਲ ਕੋਈ ਹੈਗਾ। ਗੱਲਾਂ ਗੱਲਾਂ ਦੇ ਵਿੱਚ ਮੈਂ ਕਿਹਾ ਕਿ ਮੈਂ ਛੇਤੀ ਰੈਂਟ ਦੇ ਦਿਓ ਰੂਮ ਦਾ। ਜਿਨ੍ਹਾਂ ਦਿਨਾਂ ਦੇ ਵਿੱਚ ਮੈਂ ਇੰਡੀਆ ਗਈ ਸੀ, ਉਹ ਕਹਿੰਦੇ ਅਸੀਂ ਤਾਂ ਅੱਜ ਤੱਕ ਤੇਰੇ ਤੋਂ ਰੈਂਟ ਨਹੀਂ ਲਿਆ, ਤਾਂ ਹੁਣ ਕਿਵੇਂ ਲੈ ਸਕਦੇ ਹਾਂ? ਮੈਂ ਕਿਹਾ ਮੈਂ ਤਾਂ ਹਮੇਸ਼ਾ ਕਮਰੇ ਦਾ ਕਿਰਾਇਆ ਦਿੰਦੀ ਹਾਂ। ਕਹਿੰਦੇ ਕਿਸ ਨੂੰ? ਮੈਂ ਕਿਹਾ ਆਪਦੀ ਨਨਾਣ ਨੂੰ। ਤੇ ਉਹ ਤੁਹਾਡੇ ਮੁੰਡੇ ਨੂੰ ਦਿੰਦੇ ਆ? ਕਹਿੰਦੇ ਨਹੀਂ, ਉਹ ਤਾਂ ਸਿਰਫ ਆਪਦਾ ਕਿਰਾਇਆ ਦਿੰਦੇ ਆ। ਮੈਂ ਬਹੁਤ ਹੈਰਾਨ ਹੋਈ ਵੀ ਮੈਂ ਤਾਂ 3 ਮਹੀਨੇ ਕਿਰਾਇਆ ਦਿੱਤਾ, ਪਰ ਮੇਰਾ ਕਿਰਾਇਆ ਅੱਗੇ ਤਾਂ ਦਿੱਤਾ ਹੀ ਨਹੀਂ। ਜਦੋਂ ਮੈਂ ਵਿਆਹ ਕਰਵਾਉਣ ਇੰਡੀਆ ਗਈ ਤਾਂ ਮੇਰੇ ਘਰ ਵਾਲੇ ਨੇ ਬਹੁਤ ਸ਼ਰਾਬ ਪੀਣੀ। ਜਦੋਂ ਮੈਂ ਘਰੇ ਪੁੱਛਣਾ ਤਾਂ ਕਹਿ ਦਿੰਦੇ ਵਿਆਹ ਦੀ ਖੁਸ਼ੀ ਵਿੱਚ ਪੀਂਦਾ, ਵੈਸੇ ਨਹੀਂ ਪੀਂਦਾ।
ਮੈਂ ਗੱਲ ਨਾ ਸਮਝ ਸਕੀ ਤੇ ਵਾਪਸ ਆ ਗਈ। ਪਰ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਚਾਚੇ ਤਾਏ ਦੀਆਂ ਨੂੰਹਾਂ ਨਾਲ ਮੇਰੀ ਬਹੁਤ ਬਣਨ ਲੱਗ ਪਈ। ਤੇ ਛੋਟੇ ਤੇ ਕੁਝ ਵੱਡੇ ਸੀ, ਉਹਨਾਂ ਨੇ ਵੀ ਮੈਨੂੰ ਦੱਸਿਆ ਵੀ ਤੇਰੇ ਘਰ ਵਾਲਾ ਨਸ਼ੇ ਕਰਦਾ, ਪਰ ਮੈਂ ਉਹਨਾਂ 'ਤੇ ਵੀ ਯਕੀਨ ਨਾ ਕੀਤਾ। 2019 ਦੇ ਵਿੱਚ ਇੰਡੀਆ ਜਾਣ ਦਾ ਫਿਰ ਪ੍ਰੋਗਰਾਮ ਬਣਾ ਲਿਆ। ਮੇਰੀ ਵੱਡੀ ਨਣਦ ਦਾ ਵਿਆਹ ਸੀ। ਮੇਰੇ ਘਰ ਵਾਲੇ ਦੀਆਂ ਦੋ ਭੈਣਾਂ ਸਨ ਸਕੀਆਂ। ਮੇਰੀ ਵੱਡੀ ਨਣਦ ਵਿਆਹ 'ਤੇ ਆਉਣ ਤੋਂ ਮਨ੍ਹਾ ਕਰ ਰਹੀ ਸੀ ਤੇ ਕਹਿੰਦੀ ਸੀ ਟਿਕਟ ਨੂੰ ਵਾਪਸ ਨਹੀਂ ਹੈਗੇ, ਪੈਸੇ ਨਹੀਂ ਹੈਗੇ। ਮੈਂ ਆਪਦੇ ਪੇਕੇ ਘਰ ਰਹਿ ਕੇ ਟਿਕਟ ਕਰਵਾ ਲਈ ਤੇ ਇੰਡੀਆ ਜਾਂਦੀ ਰਹੀ। ਮੈਨੂੰ ਲੈਣ ਵੀ ਕੋਈ ਨਾ ਆਇਆ ਤੇ ਸਿਰਫ ਮੇਰਾ ਛੋਟਾ ਭਰਾ ਆਇਆ। ਮੈਂ ਰਾਤ ਨੂੰ ਘਰੇ ਪਹੁੰਚੀ ਤੇ ਮੇਰੇ ਘਰ ਵਾਲਾ ਸੁੱਤਾ ਪਿਆ। ਵਿਆਹ ਤੋਂ ਬਾਅਦ ਮੈਂ ਉੱਥੇ ਇੱਕ ਮਹੀਨਾ ਰਹੀ ਤੇ ਦੇਖਦੀ ਰਹੀ ਕੌਣ ਕੀ ਕਰਦਾ। ਮੇਰਾ ਘਰ ਵਾਲਾ ਰੋਜ਼ ਸ਼ਰਾਬ ਪੀਂਦਾ ਤੇ ਇੱਕ ਦਿਨ ਮੈਂ ਉਹਦੇ ਕੋਲੋਂ ਅਫੀਮ ਵੀ ਫੜ ਲਈ ਤੇ ਆਪਦੀ ਸੱਸ ਤੇ ਵੱਡੀ ਨਣਦ ਨੂੰ ਦੱਸਿਆ। ਉਹਨਾਂ ਨੇ ਫਿਰ ਗੱਲ ਟਾਲ ਦਿੱਤੀ ਤੇ ਮੇਰੇ ਵਾਪਸ ਆਉਣ ਦਾ ਟਾਈਮ ਹੋ ਗਿਆ। ਮੈਂ ਆਪਦੇ ਘਰ ਵਾਲੇ ਤੇ ਸੱਸ ਨੂੰ ਟਿਕਟ ਬਾਰੇ ਕਿਹਾ ਤੇ ਮੇਰੇ ਘਰ ਵਾਲੇ ਨੇ ਜਵਾਬ ਦਿੱਤਾ, ਅਸੀਂ ਕਿਹੜਾ ਬੁਲਾਇਆ ਸੀ, ਆਪਦੇ ਘਰੇ ਕਹਿ ਕੇ ਸਾਡੇ ਕੋਲ ਪੈਸੇ ਨਹੀਂ ਹੈਗੇ। ਮੈਂ ਚੁੱਪ ਰਹੀ ਤੇ ਸ਼ਾਮ ਨੂੰ ਮੈਨੂੰ ਪਤਾ ਲੱਗਾ ਕਿ ਮੇਰੀ ਵੱਡੀ ਨਣਦ ਨੇ ਮੇਰੇ ਘਰੇ ਫੋਨ ਕੀਤਾ ਟਿਕਟ ਦੇ ਲਈ ਤੇ ਮੇਰੇ ਘਰਦਿਆਂ ਨੇ ਟਿਕਟ ਕਰਵਾ ਦਿੱਤੀ ਤੇ ਮੈਂ ਵਾਪਸ ਆ ਗਈ। ਇਹ ਸਭ ਦੇਖਣ ਤੋਂ ਬਾਅਦ ਮੈਂ ਬਹੁਤ ਡਿਪਰੈਸ਼ਨ ਦੇ ਵਿੱਚ ਰਹੀ ਤੇ ਕਈ ਵਾਰ ਆਪਦੇ ਆਪ ਨੂੰ ਖਤਮ ਕਰਨ ਬਾਰੇ ਵੀ ਸੋਚਿਆ। ਮੈਂ ਦੋ ਵਾਰ ਘਰ ਵਾਲੇ ਦੀ ਫਾਈਲ ਅਪਲਾਈ ਕੀਤੀ ਕਿ ਸ਼ਾਇਦ ਇੱਥੇ ਆ ਕੇ ਸੁਧਰ ਜਾਵੇ, ਪਰ ਦੋਵਾਂ ਵਾਰ ਵੀਜ਼ਾ ਨਾ ਆਇਆ। ਮੇਰੀ ਫੀਸ ਦਾ ਟਾਈਮ ਹੋ ਗਿਆ। ਮੈਂ ਆਪਦੇ ਘਰ ਵਾਲੇ ਨੂੰ ਫੋਨ ਕੀਤਾ। ਉਸਨੇ ਕਿਹਾ ਬਾਅਦ ਦੇ ਵਿੱਚ ਗੱਲ ਕਰਦਾ, ਪਰ ਉਸ ਤੋਂ ਬਾਅਦ ਫੋਨ ਨਾ ਚੁੱਕਿਆ। ਮੇਰੀ ਵੱਡੀ ਨਣਦ ਦਾ ਮੈਨੂੰ ਫੋਨ ਆਇਆ ਤੇ ਕਹਿੰਦੀ, ਮੈਨੂੰ ਦੱਸਿਆ ਕਰ ਗੱਲ, ਉਹਨੂੰ ਤੰਗ ਨਾ ਕਰਿਆ ਕਰ। ਮੈਂ ਇਹਨਾਂ ਤੋਂ ਅੱਕ ਚੁੱਕੀ ਸੀ ਤੇ ਗੁੱਸੇ ਦੇ ਵਿੱਚ ਨਣਦ ਨੂੰ ਕਿਹਾ, ਮੇਰਾ ਘਰ ਵਾਲਾ ਉਹ ਹੈ, ਤੂੰ ਨਹੀਂ, ਤੂੰ ਆਪਦਾ ਘਰ ਦੇਖ। 2021 ਦੇ ਵਿੱਚ ਮੇਰੀ ਮਾੜੀ ਕਿਸਮਤ ਨੂੰ ਮੇਰੇ ਛੋਟੇ ਭਰਾ ਦੀ ਸੱਪ ਲੜਨ ਨਾਲ ਮੌਤ ਹੋ ਜਾਂਦੀ ਹੈ ਤੇ ਮੈਂ ਆਪਦੇ ਘਰਦਿਆਂ ਨੂੰ ਸਾਂਭਣ ਵਿੱਚ ਲੱਗ ਜਾਂਦੀ ਹਾਂ ਤੇ ਮੇਰੇ ਤੋਂ ਇੰਡੀਆ ਵੀ ਨਹੀਂ ਜਾਇਆ ਜਾਂਦਾ। ਤੇ ਇੱਕ ਸਾਲ ਬਾਅਦ ਮੇਰੇ ਦੋ ਛੋਟੇ ਭਰਾਵਾਂ ਨੇ ਜਨਮ ਲਿਆ। ਉਹਨਾਂ ਦੇ ਆਉਣ ਮਗਰੋਂ ਘਰ ਦਾ ਮਾਹੌਲ ਬਦਲ ਗਿਆ। ਕਿਤੇ ਅਸੀਂ ਹੱਸਦੇ, ਕਿਤੇ ਰੋਂਦੇ ਤੇ ਫਿਰ ਸਾਰੇ ਰਿਸ਼ਤੇਦਾਰ ਕਹਿਣ ਲੱਗੇ, ਹੁਣ ਆਪਦੀ ਜ਼ਿੰਦਗੀ ਦੇਖ ਤੇ ਬੱਚਿਆਂ ਨੂੰ ਦੇਖ ਤੇ ਤਲਾਕ ਦੇ ਦੇ। ਮੈਂ ਬੱਚਿਆਂ ਦੇ ਪਹਿਲੇ ਜਨਮ ਦਿਨ 'ਤੇ ਜਾਣ ਬਾਰੇ ਸੋਚਿਆ ਤੇ ਇੰਡੀਆ 2023 ਦੇ ਵਿੱਚ ਗਈ।
ਮੈਂ ਤਲਾਕ ਫਾਈਲ ਕਰਕੇ ਆਪ ਤਰੀਕ 'ਤੇ ਗਈ ਵੀ ਮੈਨੂੰ ਕੋਈ ਮਾੜਾ ਨਾ ਕਹਿ ਦੇ, ਮੈਂ ਗਲਤ ਨਹੀਂ ਸੀ। ਮੇਰੇ ਸੁਣਨ ਦੇ ਵਿੱਚ ਆਇਆ ਸੀ ਕਿ ਇੱਕ ਵਾਰ ਇੰਡੀਆ ਆ ਜੇ, ਅਸੀਂ ਜਾਣ ਨਹੀਂ ਦੇਣੀ। ਮੈਂ ਸਟੇਟਸ ਪਾ ਕੇ ਸਭ ਨੂੰ ਦੱਸ ਦਿੱਤਾ ਤੇ ਉਹਨਾਂ ਦੀ ਵੱਡੀ ਭੂਆ ਨੂੰ ਵੀ ਦੱਸ ਦਿੱਤਾ ਕਿ ਮੈਂ ਇੰਡੀਆ ਆ ਗਈ ਹਾਂ, ਕਰ ਲਓ ਜੋ ਕਰਨਾ। ਇੱਕ ਮਹੀਨੇ ਵਿੱਚ ਮੇਰਾ ਤਲਾਕ ਹੋ ਗਿਆ ਹੈ ਤੇ ਮੈਂ 2 ਮਹੀਨੇ ਰਹਿਣ ਮਗਰੋਂ ਫਿਰ ਆਸਟ੍ਰੇਲੀਆ ਵਾਪਸ ਆ ਗਈ। ਅੱਜ ਮੇਰੇ ਦੋ ਭਰਾ 2 ਸਾਲ ਦੇ ਹਨ ਤੇ ਮੈਂ ਉਹਨਾਂ ਨਾਲ ਵਧੀਆ ਰਹਿ ਰਹੀ ਹਾਂ।